ਕਿੰਨੇ ਚਿਰ ਹੋ ਗਏ ਇਸ ashram ਦੇ ਵਿੱਚ ਤੁਹਾਨੂੰ?
ਸੱਤ ਸਾਲ।
ਮਾਤਾ ਜੀ, ਘਰ ਪਰਿਵਾਰ ਦੇ ਵਿੱਚ ਕੌਣ-
ਘਰ ਪਰਿਵਾਰ 'ਚੋਂ ਹੀ ਬੇਟੇ ਨੇ ਦੋ, ਲੜਕੀ ਵਿਆਹ ਕੀਤੀ ਹੈ।
ਇੱਥੇ ਕਿਵੇਂ ਪਹੁੰਚੇ?
ਬਸ ਘਰ ਦੇ ਕੋਈ ਇਹੋ ਜਿਹੇ ਹਾਲਾਤ ਦੇਖ ਕੇ। ਬ- ਬੇਟੇ ਜਿਹੜੇ ਹਨ ਉਹ ਮਤਲਬ ਕਿ ਕਿ ਮਕਾਨ ਆਪਣੇ ਕਿਰਾਏ ਤੇ ਰਹਿੰਦੇ ਨੇ, ਉਹ ਫੈਕਟਰੀ 'ਚ ਕੰਮ ਕੁੰਮ ਕਰਦੇ ਨੇ, ਬਸ ਐਸੇ ਤਰ੍ਹਾਂ ਦੀ ਥੋੜ੍ਹੀ ਮਜਬੂਰੀਆਂ ਕਰਕੇ।
ਕਹਿੰਦੇ ਨੇ ਵੀ ਇੱਕ ਪਰਿਵਾਰ ਤੁਹਾਡੇ ਮੁੰਡੇ ਪਾਲ ਰਹੇ ਨੇ, ਪਰ ਤੁਹਾਨੂੰ ਪਾਲਣਾ ਇੰਨਾ ਔਖਾ ਕਿਉਂ?
ਹਾਂ, ਸਹੀ ਗੱਲ ਹੈ, ਜਿੱਕਣ ਦਾ ਹੁਣ ਸਮੇਂ ਚੱਲਦਾ ਉਸ ਹਿਸਾਬ ਤੇ ਹੁਣ ਕੀ ਕੀਤਾ ਜਾਏ।
ਜੀ, ਔਖਾ ਨਹੀਂ ਲੱਗਦਾ ਜਿੱਥੇ ਇੱਕ ਪਰਿਵਾਰ ਦੇ ਵਿੱਚ ਹਰ ਕਿਸੇ ਦਾ ਦਿਲ ਕਰਦਾ ਆ ਕਿ ਯਾਦ ਆਉਂਦੀ ਹੈ?
ਲੱਗਦਾ ਕਿਉਂ ਨਹੀਂ ਲੱਗਦਾ, ਯਾਦ ਵੀ ਆਉਂਦੀ, ਸਭ ਕੁਛ ਆਉਂਦਾ ਵਾ। ਹਾਂ, ਕਿਉਂ ਨਹੀਂ ਆਉਂਦੀ, ਬਹੁਤ ਆਉਂਦੀ ਹੈ।
ਅਹ ਪੋਤੇ ਪੋਤਰੀਆਂ ਹੈਗੀਆਂ?
ਹਾਂਜੀ।
ਤੇ ਕਦੇ ਉਹ ਨਹੀਂ ਕਹਿੰਦੇ ਵੀ ਅਹ ਮੈਂ ਦਾਦੀ ਸਾਡੇ ਨਾਲ ਚਲੋ, ਵੀ ਸਾਡੇ ਨਾਲ ਰਹੋ?
ਪੋਤੀਆਂ ਨੇ, ਛੋਟੇ ਬੱਚੇ, ਛੋਟੇ ਦੀਆਂ ਦੋ ਨੇ, ਵੱਡੇ ਦੀ ਇੱਕ ਹੈ।
ਹੂੰ।
ਹਾਂਜੀ, ਫੋਨ 'ਤੇ ਬਸ ਗੱਲ ਕਰ ਲੈਂਦੇ।
ਤੇ ਕਹਿੰਦੀ ਨਹੀਂ ਉਹ? ਫਿਰ ਇੱਦਾਂ ਦਾ ਕੀ- ਅਹ ਪਿਆਰ ਦਾ ਕੀ ਫਾਇਦਾ ਜਿਹੜਾ ਤੁਹਾਨੂੰ ਆਪਣੇ ਕੋਲ ਨਹੀਂ ਲੈ ਕੇ ਜਾ ਰਹੇ ਤੇ ਫੋਨ ਤੇ ਹੀ ਗੱਲ ਕਰਕੇ ਜਿਹੜਾ ਆ ਕਹਿ ਦਿੰਦੇ ਨੇ ਵੀ ਤੁਹਾਡੀ ਦਾਦੀ ਆ।
ਸਹੀ ਗੱਲ ਹੈ। ਹੁਣ ਬੱਚਿਆਂ ਨੂੰ ਕੋਈ ਜੋ ਮਾਪਿਆਂ ਨੂੰ ਕਹਿਣਾ, ਬੱਚੇ ਵੀ ਉਹੀ ਬੋਲਣਗੇ।
ਤੇ ਅੱਖ ਨੂੰ ਕੀ ਹੋਇਆ?
ਕਿਤੇ ਨਾ ਕਦੇ ਮੋਤੀਆ ਹੋ ਗਿਆ, ਆਪਰੇਸ਼ਨ ਕਰਾਉਣਾ।
ਬਾਪੂ ਜੀ ਅਹ, ਕਿੱਥੇ ਹੈ?
ਅੱਠ ਸਾਲ ਹੋ ਗਏ ਨੇ, ਗੁਜ਼ਰ ਗਏ ਨੇ।
ਗੁਜ਼ਰ ਗਏ। ਉਮੀਦ ਸੀਗੀ ਕਿ ਇੱਦਾਂ ਦਾ ਟਾਈਮ ਆਊਗਾ?
ਹਾਂਜੀ ਹਾਂਜੀ। ਹਮ, ਹਾਂ।
ਸੀਗੀ ਉਮੀਦ ਕਿ ਮੁੰਡੇ ਤੁਹਾਡੇ ਇੱਦਾਂ ਦੇ ਕਰਨਗੇ?
ਨਾ ਨਾ, ਇਹ ਤਾਂ ਮੇਰੇ ਦਿਮਾਗ ਤੇ ਨਹੀਂ ਗੱਲ ਰਹੀ, ਪਰ ਚਲੋ ਸਮੇਂ ਦੇ ਕੱਲ ਤੱਕ। ਇੱਥੇ ਤਾਂ ਕੋਈ ਪਰੇਸ਼ਾਨੀ ਕੁਝ ਨਹੀਂ ਹੈ, ਪਰਿਵਾਰ ਦੀ ਖਾਲੀ ਖੁਸ਼ੀ ਹੁੰਦਾ ਵੀ ਚਲੋ ਆਪਣਾ ਪਰਿਵਾਰ ਅਲੱਗ ਤੇ ਸਾਡੇ ਤੋਂ ਹੈ।
ਮਾਤਾ ਜੀ, ਹਰ ਕਿਸੇ ਨੂੰ
ਉਹ ਤੇ ਮਿਟਾਈ ਨਹੀਂ ਜਾ ਸਕਦੀ, ਜਦ ਤੱਕ ਜੀਣਾ ਤਦ ਤੱਕ ਪਰਿਵਾਰ ਦੀ ਯਾਦ ਤੇ ਭੁਲਾਈ ਨਹੀਂ ਜਾ ਸਕਦੀ।
ਇੱਦਾਂ ਦਾ ਨਹੀਂ ਲੱਗਦਾ ਵੀ ਹਾਂ ਮੈਂ ਇੱਦਾਂ ਦਾ ਕਿਹੜਾ ਪਾਪ ਕੀਤੇ ਸੀ ਜਾਂ ਫਿਰ ਇੱਦਾਂ ਦਾ ਕਿਹੜਾ ਗੁਨਾਹ ਕਰ ਲਿਆ ਕਿ ਮੇਰੇ ਬੱਚੇ ਨੇ ਮੇਰੇ ਨਾਲ ਇੱਦਾਂ ਦਾ ਕੀਤਾ?
ਹਾਂ, ਦੇਖੋ ਇਹ ਤਾਂ ਵਾਹਿਗੁਰੂ ਜਾਣਦਾ, ਜੋ ਗਲਤੀ ਕੀਤੀ ਹੈ ਕੀਤੀ ਹੈ, ਜੋ ਗੱਲ ਹੋਈ ਹੈ।
ਮਾਂ ਨੂੰ ਰੱਬ ਵਰਗਾ ਦਰਜਾ ਦਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਅਸੀਂ ਰੱਬ ਨਹੀਂ ਦੇਖਿਆ ਪਰ ਅਸੀਂ ਆਪਣੀ ਮਾਂ ਦੇਖੀ ਹੈ ਤੇ ਰੱਬ ਵੀ ਦੇਖ ਲਿਆ ਹੈ। ਪਰ ਜਦੋਂ ਇਹੀ ਅ, ਜਦੋਂ ਮਾਂ ਦੀ ਵਾਰੀ ਆਉਂਦੀ ਹੈ, ਬੱਚੇ ਜਿਹੜੇ ਉਹ ਉਹ ਹਮੇਸ਼ਾ ਹੀ ਇੱਦਾਂ ਕਿਉਂ ਕਰਦੇ ਨੇ ਕਿ ਹਾਂ ਆਪਣੀ ਮਾਂ ਨੂੰ ਛੱਡ ਦਿੰਦੇ ਨੇ ਜਾਂ ਘਰੋਂ ਬਾਹਰ ਕੱਢ ਦਿੰਦੇ ਨੇ ਜਦੋਂ ਉਹਦੀ ਪਾਲਣ ਦੀ ਵਾਰੀ ਆਉਂਦੀ ਹੈ। ਪਰ ਇੱਕ ਮਾਂ ਆਪਣਾ ਪੂਰਾ ਕਰਤੱਵ, ਜਿਹਨੂੰ ਆਪਾਂ ਫਰਜ਼ ਕਹਿ ਦਿੰਦੇ ਨੇ, ਉਹ ਪੂਰਾ ਹੀ ਅਦਾ ਕਰ ਦਿੰਦੀ ਹੈ। ਤੇ ਸਾਡੇ ਨਾਲ ਅੱਜ ਇੱਕ ਇੱਦਾਂ ਦੀ ਮਾਂ ਬੈਠੀ ਹੈ ਜਿਹਦੇ ਤਿੰਨ ਬੱਚੇ ਨੇ, ਦੋ ਮੁੰਡੇ ਇੱਕ ਕੁੜੀ, ਤੇ ਅੱਜ ਇੱਦਾਂ ਦੀ ਉਹਨਾਂ ਦੀ ਨੌਬਤ ਆ ਗਈ ਹੈ ਕਿ ਇੱਕ ਬਿਰਧ ashram ਦਾ ਉਹਨਾਂ ਤੇ ਸਹਾਰਾ ਲੈਣਾ ਪੈ ਰਿਹਾ। ਕਾਰਨ ਕੀ ਹੋਇਆ, ਕਿਉਂ ਇਹਨਾਂ ਨੂੰ ਇਸ ashram ਦੇ ਵਿੱਚ ਆ ਕੇ ਆਪਣਾ ਸਹਾ ਗੁਜ਼ਾਰਾ ਕਰਨਾ ਪੈ ਰਿਹਾ ਹੈ ਤੇ ਕਿੱਦਾਂ ਦੇ ਹਾਲਾਤ ਸੀਗੇ ਜਦੋਂ ਇਹ ਇੱਧਰ ਆਏ ਨੇ? ਸਤਿ ਸ਼੍ਰੀ ਅਕਾਲ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਬਸ ਵਧੀਆ।
ਵਧੀਆ।
ਹੂੰ।
ਕਿੰਨੇ ਚਿਰ ਹੋ ਗਏ ਇਸ ashram ਦੇ ਵਿੱਚ ਤੁਹਾਨੂੰ?
ਸੱਤ ਸਾਲ।
ਸੱਤ ਸਾਲ ਹੋ ਗਏ।
ਹਾਂਜੀ।
ਮਾਤਾ ਜੀ, ਘਰ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਘਰ ਪਰਿਵਾਰ 'ਚੋਂ ਹੀ ਬੇਟੇ ਨੇ ਦੋ, ਲੜਕੀ ਵਿਆਹ ਕੀਤੀ ਹੈ।
ਇੱਕ ਲੜਕੀ।
ਹਾਂਜੀ।
ਤੇ ਮਾਤਾ ਜੀ, ਉਹਨਾਂ ਨੇ ਤੁਹਾਨੂੰ ਅਹ, ਤੁਸੀਂ ਇਸ ਇੱਥੇ ਕਿਵੇਂ ਪਹੁੰਚੇ?
ਬਸ ਘਰ ਦੇ ਕੋਈ ਇਹੋ ਜਿਹੇ ਹਾਲਾਤ ਦੇਖ ਕੇ। ਹਾਂ, ਬ- ਬੇਟੇ ਜਿਹੜੇ ਹਨ ਉਹ ਮਤਲਬ ਕਿ ਕਿ ਮਕਾਨ ਆਪਣੇ ਕਿਰਾਏ ਤੇ ਰਹਿੰਦੇ ਨੇ।
ਅੱਛਾ।
ਹਾਂਜੀ, ਉਹ ਫੈਕਟਰੀ 'ਚ ਕੰਮ ਕੁੰਮ ਕਰਦੇ ਨੇ, ਬਸ ਐਸੇ ਤਰ੍ਹਾਂ ਦੀ ਥੋੜ੍ਹੀ ਮਜਬੂਰੀਆਂ ਕਰਕੇ।
ਮਜਬੂਰੀਆਂ ਕਰਕੇ।
ਹਾਂਜੀ।
ਤੇ ਮਾਤਾ ਜੀ, ਜਿੱਥੇ ਕਹਿੰਦੇ ਨੇ ਵੀ ਇੱਕ ਪਰਿਵਾਰ ਤੁਹਾਡੇ ਮੁੰਡੇ ਪਾਲ ਰਹੇ ਨੇ, ਪਰ ਤੁਹਾਨੂੰ ਪਾਲਣਾ ਇੰਨਾ ਔਖਾ ਕਿਉਂ?
ਹਾਂ, ਸਹੀ ਗੱਲ ਹੈ। ਹਾਂਜੀ, ਪਰ ਚਲੋ ਜਿੱਕਣ ਦਾ ਹੁਣ ਸਮੇਂ ਚੱਲਦਾ ਉਸ ਹਿਸਾਬ ਤੇ ਹੁਣ ਕੀ ਕੀਤਾ ਜਾਏ।
ਮਾਤਾ ਜੀ, ਔਖਾ ਨਹੀਂ ਲੱਗਦਾ ਜਿੱਥੇ ਇੱਕ ਪਰਿਵਾਰ ਦੇ ਵਿੱਚ ਹਰ ਕਿਸੇ ਦਾ ਦਿਲ ਕਰਦਾ ਆ ਕਿ ਯਾਦ ਆਉਂਦੀ ਹੈ?
ਲੱਗਦਾ ਕਿਉਂ ਨਹੀਂ ਲੱਗਦਾ, ਯਾਦ ਵੀ ਆਉਂਦੀ, ਸਭ ਕੁਛ ਆਉਂਦਾ ਵਾ। ਹਾਂ, ਕਿਉਂ ਨਹੀਂ ਆਉਂਦੀ, ਬਹੁਤ ਆਉਂਦੀ ਹੈ। ਹੂੰ।
ਅਹ ਪੋਤੇ ਪੋਤਰੀਆਂ ਹੈਗੀਆਂ?
ਹਾਂਜੀ।
ਤੇ ਕਦੇ ਉਹ ਨਹੀਂ ਕਹਿੰਦੇ ਵੀ ਅਹ, ਮੈਂ ਦਾਦੀ ਸਾਡੇ ਨਾਲ ਚਲੋ, ਵੀ ਸਾਡੇ ਨਾਲ ਰਹੋ?
ਹੂੰ, ਪੋਤੀਆਂ ਨੇ, ਛੋਟੇ ਬੱਚੇ, ਛੋਟੇ ਦੀਆਂ ਦੋ ਨੇ, ਵੱਡੇ ਦੀ ਇੱਕ ਹੈ।
ਹੂੰ।
ਹਾਂਜੀ, ਫੋਨ 'ਤੇ ਬਸ ਗੱਲ ਕਰ ਲੈਂਦੀ ਹੈ।
ਤੇ ਕਹਿੰਦੀ ਨਹੀਂ ਉਹ? ਫੋਨ ਤੇ ਗੱਲ ਕਰਦੇ ਨੇ।
ਹਾਂਜੀ।
ਕਿ ਫਿਰ ਇੱਦਾਂ ਦਾ ਕੀ- ਅ, ਪਿਆਰ ਦਾ ਕੀ ਫਾਇਦਾ ਜਿਹੜਾ ਤੁਹਾਨੂੰ ਆਪਣੇ ਕੋਲ ਨਹੀਂ ਲੈ ਕੇ ਜਾ ਰਹੇ ਤੇ ਫੋਨ ਤੇ ਹੀ ਗੱਲ ਕਰਕੇ ਜਿਹੜਾ ਆ ਕਹਿ ਦਿੰਦੇ ਨੇ ਵੀ ਤੁਹਾਡੀ ਦਾਦੀ ਆ।
ਸਹੀ ਗੱਲ ਹੈ। ਚਲੋ ਹੁਣ ਬੱਚਿਆਂ ਨੂੰ ਕੋਈ ਜੋ ਮਾਪਿਆਂ ਨੂੰ ਕਹਿਣਾ, ਬੱਚੇ ਵੀ ਉਹੀ ਬੋਲਣਗੇ।
ਮਾਤਾ ਜੀ, ਅੱਖ ਨੂੰ ਕੀ ਹੋਇਆ ਤੁਹਾਡੀ?
ਉਹ ਅਜੇ ਅੱਖ ਤੇ ਨਾ ਕਦੇ ਮੋਤੀਆ ਹੋ ਗਿਆ, ਆਪਰੇਸ਼ਨ ਕਰਾਉਣਾ ਹੋਇਆ। ਹੂੰ।
ਆਪਰੇਸ਼ਨ ਕਰਾਉਣਾ। ਤੇ ਮੁੰਡੇ ਕਹਿ ਰਹੇ ਨੇ ਆਪਰੇਸ਼ਨ ਕਰਾਉਣਾ ਨੂੰ?
ਹੁਣ ਕੀ ਦਸ ਬੋਲਿਆ ਤੇ ਆਵੇ ਇਹ ਤੇ ਜਾਨੀ ਦੇ।
ਕਿਹਾ ਉਹਨੇ?
ਹਾਂਜੀ ਹਾਂ।
ਤੇ ਮਾਤਾ ਜੀ, ਅ, ਬਾਪੂ ਜੀ ਅ, ਕਿੱਥੇ ਹੈ?
ਅੱਠ ਸਾਲ ਹੋ ਗਏ ਨੇ, ਗੁਜ਼ਰ ਗਏ ਨੇ।
ਗੁਜ਼ਰ ਗਏ। ਉਮੀਦ ਸੀਗੀ ਕਿ ਇੱਦਾਂ ਦਾ ਟਾਈਮ ਆਊਗਾ?
ਹਾਂਜੀ ਹਾਂਜੀ ਹੂੰ, ਹਾਂ।
ਸੀਗੀ ਉਮੀਦ ਕਿ ਮੁੰਡੇ ਤੁਹਾਡੇ ਇੱਦਾਂ ਦੇ ਕਰਨਗੇ?
ਨਾ ਨਾ, ਇਹ ਤਾਂ ਮੇਰੇ ਦਿਮਾਗ ਤੇ ਨਹੀਂ ਗੱਲ ਹੋਈ, ਪਰ ਚਲੋ ਸਮੇਂ ਦੇ ਕੱਲ ਤੱਕ ਹੈ। ਹੂੰ।
ਵੀ ਇੱਕ ਹਮੇਸ਼ਾ ਹੁੰਦਾ ਹੈ ਨਾ ਕਿ ਇੱਕ ਮਾਂ ਜਿਹੜੀ ਹੁੰਦੀ ਹੈ ਆਪ ਭੁੱਖੀ ਰਹਿ ਜਾਂਦੀ ਹੈ, ਪਰ ਆਪਣੇ ਬੱਚੇ ਨੂੰ ਹਮੇਸ਼ਾ ਰੋਟੀ ਦੇ ਦਿੰਦੀ ਹੈ।
ਹਾਂਜੀ। ਦਿੰਦੀ।
ਆਪ ਧੁੱਪ ਵਿੱਚ ਖੜ੍ਹਦੀ ਹੈ, ਪਰ ਹਮੇਸ਼ਾ ਉਹਨੂੰ ਛਾਂ ਜਿਹੜੀ ਹੈ ਉਹ ਦਿੰਦੀ ਹੈ। ਪਰ ਜਦੋਂ ਤੁਹਾਡੇ ਹਾਲਾਤ ਇੱਦਾਂ ਦੇ ਹੋ ਗਏ ਆ, ਤੁਸੀਂ ਕੀ ਕਹਿਣਾ ਚਾਹੋਗੇ?
ਹੂੰ। ਬਸ ਹੁਣ ਕੀ ਕਹੀਏ ਹੁਣ ਬੱਚਿਆਂ ਨੂੰ, ਦੱਸੋ। ਹੂੰ।
ਕਦੇ ਉਮੀਦ ਹੈਗੀ ਸੀਗੀ ਕਿ ਬੱਚੇ ਇੱਦਾਂ ਕਰਨਗੇ?
ਨਾ ਨਾ, ਨਹੀਂ ਆਈ ਉਮੀਦ ਤਾਂ ਕਦੇ ਵੀ ਨਹੀਂ ਸੀ ਇਹ। ਹੂੰ।
ਕਦੇ ਲੱਗਿਆ ਸੀ ਵੀ ਹਾਂ ਮੇਰੇ ਜ਼ਿੰਦਗੀ?
ਕੀ ashram ਵਾਲਿਆਂ ਨਾ, ਇਹ ਵੀ ਨਹੀਂ ਲੱਗਾ। ਹੂੰ, ਨਾ।
ਨਹੀਂ ਵੀ।
ਚਲੋ ਇੱਥੇ ਸਾਡਾ ਟਾਈਮ ਪਾਸ ਕਰਨੇ ਵਾ, ਖੁਸ਼ ਹਾਂ।
ਹਾਂ।
ਹਾਂਜੀ, ਇੱਥੇ ਤਾਂ ਕੋਈ ਪਰੇਸ਼ਾਨੀ ਕੁਝ ਨਹੀਂ ਹੈ, ਪਰਿਵਾਰ ਦੀ ਖਾਲੀ ਖੁਸ਼ੀ ਹੁੰਦਾ ਵੀ ਚਲੋ ਆਪਣਾ ਪਰਿਵਾਰ ਅਲੱਗ ਤੇ ਸਾਡੇ ਤੋਂ ਹੈ।
ਮਾਤਾ ਜੀ, ਹਰ ਕਿਸੇ ਨੂੰ
ਉਹ ਤੇ ਮਿਟਾਈ ਨਹੀਂ ਜਾ ਸਕਦੀ, ਜਦ ਤੱਕ ਜੀਣਾ ਤਦ ਤੱਕ ਪਰਿਵਾਰ ਦੀ ਯਾਦ ਤੇ ਭੁਲਾਈ ਨਹੀਂ ਜਾ ਸਕਦੀ, ਹੈ ਨਾ?
ਬਿਲਕੁਲ।
ਹਾਂ।
ਕਦੇ ਇੱਦਾਂ ਦਾ ਨਹੀਂ ਲੱਗਦਾ ਵੀ ਹਾਂ ਮੈਂ ਇੱਦਾਂ ਦਾ ਕਿਹੜਾ ਪਾਪ ਕੀਤੇ ਸੀ ਜਾਂ ਫਿਰ ਇੱਦਾਂ ਦਾ ਕਿਹੜਾ ਗੁਨਾਹ ਕਰ ਲਿਆ ਕਿ ਮੇਰੇ ਬੱਚੇ ਨੇ ਮੇਰੇ ਨਾਲ ਇੱਦਾਂ ਦਾ ਕੀਤਾ?
ਹਾਂ, ਦੇਖੋ ਇਹ ਤਾਂ ਵਾਹਿਗੁਰੂ ਜਾਣਦਾ, ਜੋ ਗਲਤੀ ਕੀਤੀ ਹੈ ਕੀਤੀ ਹੈ, ਜੋ ਗੱਲ ਹੋਈ ਹੈ। ਹੂੰ।
ਸੋ ਜਿਵੇਂ ਕਿ ਅਸੀਂ ਮਾਤਾ ਨਾਲ ਗੱਲਬਾਤ ਕਰ ਲਈ, ਹਰ ਮਾਂ ਦਾ ਇਹੀ ਹੈ ਕਿ ਬੱਚੇ ਭਾਵੇਂ ਜਿੰਨੇ ਮਰਜ਼ੀ ਦੁੱਖ ਦੇ ਦੇਣ, ਪਰ ਕਦੇ ਮਾਂ ਆਪਣੇ ਬੱਚੇ ਨੂੰ ਗਲਤ ਨਹੀਂ ਕਹਿੰਦੀ। ਤੇ ਕਿਤੇ ਨਾ ਕਿਤੇ ਇਹ ਗੱਲ ਬਿਲਕੁਲ ਸੱਚ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਕਿ ਅੱਜ ਅਸੀਂ ਮਾਂ ਨਾਲ ਮਿਲੇ ਆ, ਉਹਦੇ ਬੱਚੇ ਭਾਵੇਂ ਉਹਨੂੰ ਨਾ ਕਬੂਲਦੇ ਹੋਣ, ਨਾ ਸਵੀਕਾਰ ਕਰਦੇ ਹੋਣ, ਘਰੋਂ ਬਾਹਰ ਕੱਢਤਾ ਹੋਵੇ, ਪਰ ਅੱਜ ਵੀ ਆਪਣੇ ਬੱਚਿਆਂ ਦੀ ਜਿਹੜੀ ਕਮੀ ਹੈ ਉਹ ਲੁਕਾਈ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇੱਦਾਂ ਦੀ ਔਲਾਦਾਂ ਨੂੰ ਜਿਹੜੇ ਕਿ ਆਪਣੇ ਮਾਂ ਪਿਓ ਨੂੰ ਘਰੋਂ ਬਾਹਰ ਕੱਢ ਦਿੰਦੀਆਂ ਨੇ ਤੇ ਉਹਨਾਂ ਨੂੰ ਸਵੀਕਾਰ ਨਹੀਂ ਕਰਦੀ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city.